ਆ ਗਿਆ। ਆਓ ਵੀ ਬੱਚੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚ ਆਪਾਂ ਪੜ੍ਹਿਆ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਤੱਤਾ ਵਰਗਾ। ਅੱਜ ਆ ਗਿਆ ਪੱਪਾ, ਹੈ ਨਾ?
ਹਾਂਜੀ।
ਸਾਰੇ ਬੋਲੋ, ਪੱਪਾ। ਪਰਮਾਤਮਾ। ਫੱਫਾ ਕਿੱਥੇ ਰੱਖੇ ਜਾਂਦੇ ਆ? ਗੁਰੂ ਗ੍ਰੰਥ ਸਾਹਿਬ ਜੀ ਦੀ ਸਜਾਵਟ ਕਰਨ ਲਈ, ਪਰਮਾਤਮਾ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਸਜਾਵਟ ਕਰਨ ਲਈ ਫੁੱਲ। ਹਰਿਮੰਦਰ ਸਾਹਿਬ ਤੁਸੀਂ ਦੇਖਿਆ ਹੋਣਾ, ਰੋਜ਼ ਫੁੱਲ ਨਵੇਂ ਲੱਗਦੇ ਗੁਰੂ ਸਾਹਿਬ ਦੇ ਅੱਗੇ। ਫੱਫਾ ਫੁੱਲ। ਬੱਬਾ
ਬਾਣੀ। ਬਰਛਾ।
ਬੱਬਾ ਬਾਣੀ ਤੇ ਬਰਛਾ। ਬਰਛਾ ਵੀ ਕੰਮ ਆਉਂਦਾ ਯੁੱਧਾਂ 'ਚ, ਜੰਗਾਂ ਯੁੱਧਾਂ 'ਚ ਆਪਣਾ ਬਚਾਓ ਕਰਨ ਇੱਕ ਹਥਿਆਰ ਹੈ। ਬਰਛਾ ਇੱਕ ਹਥਿਆਰ ਦਾ ਨਾਂ, ਤੇ ਬਾਣੀ ਵੀ ਆਪਾਂ ਨੂੰ ਸ਼ਕਤੀ ਦਿੰਦੀ ਆ। ਭੱਬਾ ਭਗਤ, ਜਿਵੇਂ ਭਗਤ ਨਾਮਦੇਵ ਜੀ, ਭਗਤ ਧੰਨਾ ਜੀ, ਭਗਤ ਪ੍ਰਹਲਾਦ ਜੀ, 15 ਭਗਤਾਂ ਦੇ ਨਾਮ ਗੁਰਬਾਣੀ ਚ ਆਏ ਜਿਨ੍ਹਾਂ ਦੀ ਗੁਰਬਾਣੀ ਆ। ਮੰਮਾ।
ਮਾਤਾ।
ਮਾਤਾ, ਮਾਂ, ਜਾਂ ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ, ਹੈ ਨਾ? ਬਹੁਤ ਮਾਤਾਵਾਂ ਦੇ ਨਾਂ ਜਿਹੜੀਆਂ ਮਤਲਬ ਆਪਣੇ ਸਿੱਖ ਧਰਮ 'ਚ ਹੋਈਆਂ ਹਨ। ਹੁਣ ਤੁਸੀਂ ਇਹ ਸਾਰੇ ਬੋਲੋ। ਸਾਰੇ ਬੱਚੇ ਬੋਲੋ ਬਈ, ਧਿਆਨ ਦਿਓ ਇੱਧਰ। ਇਹ ਪੱਪਾ।
ਪਰਮਾਤਮਾ।
ਫੱਫਾ।
ਫੁੱਲ।
ਬੱਬਾ।
ਬਾਣੀ।
ਬੱਬਾ।
ਬਰਛਾ।
ਬਰਛਾ। ਭੱਬਾ।
ਭਗਤ।
ਭਗਤ। ਮੰਮਾ।
ਮਾਤਾ।
ਮਾਤਾ, ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ, ਤੁਹਾਡੀ ਆਪਣੀ ਮਾਤਾ ਵੀ ਹੋ ਸਕਦੀ ਜਿਨ੍ਹਾਂ ਨੇ ਤੁਹਾਨੂੰ ਇਸ ਦੁਨੀਆ ਤੇ ਜਨਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।